ਹੁਣ ਹਮਸਫਰ ਦਾ ਚੁਣਾਵ ਕਰਨਾ ਬਹੁਤ ਮੁਸ਼ਕਿਲ ਹੋ ਗਿਆ, ਕਿਉਂਕਿ ਹਰ ਕੋਈ 10 ਜਗ੍ਹਾ ਮੂੰਹ ਮਾਰਨ ਲੱਗਾ ਹੈ। ਦੋਸਤੋ, ਅਗਰ ਤੁਸੀਂ ਵਿਆਹ ਗਲਤ ਲੜਕੀ ਜਾਂ ਪਰਿਵਾਰ ਵਿੱਚ ਕਰ ਲਿਆ ਤਾਂ ਤੁਹਾਨੂੰ ਆਪਣੇ ਪਿਆਰੇ ਬੱਚਿਆਂ ਨੂੰ ਦੇਖਣ ਤੇ ਮਿਲਣ ਦਾ ਹੱਕ ਵੀ ਖੋਹਣਾ ਹੋਵੇਗਾ। ਪ੍ਰੇਮੀ ਦੇ ਚੱਕਰ ਵਿੱਚ ਘਰ ਵਿਗਾੜ ਬੈਠੀ ਔਰਤ ਉਸ ਡਸਟਬੀਨ ਦੀ ਤਰ੍ਹਾਂ ਹੁੰਦੀ ਹੈ, ਜਿਸ ਦਾ ਇਸਤੇਮਾਲ ਤਾਂ ਸਭ ਕਰਦੇ ਹਨ, ਪਰ ਅਪਣਾਉਂਦਾ ਕੋਈ ਨਹੀਂ। ਸਿੰਗਲ ਲੜਕੀ ਨੂੰ ਲੱਭਣਾ ਮਤਲਬ ਅੱਜ ਦੇ ਸਮੇਂ ਵਿੱਚ ਡਾਇਨਾਸੌਰ ਲੱਭਣਾ। ਜਦੋਂ ਮਰਦ ਦਾ ਬੁਰਾ ਵਕਤ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਸਦੀ ਪਸੰਦੀਦਾ ਔਰਤ ਉਸਨੂੰ ਛੱਡ ਕੇ ਜਾਂਦੀ ਹੈ। ਥੋੜ੍ਹੀ ਨਜ਼ਰ ਆਪਣੀਆਂ ਬੇਟੀਆਂ ਉੱਪਰ ਵੀ ਰੱਖਣਾ ਜਨਾਬ, ਕਿਉਂਕਿ ਹਰ ਵਾਰ ਘਰ ਦੇ ਅੰਦਰ ਜਾ ਕੇ ਮਿਲਣ ਵਾਲਾ ਲੜਕਾ ਗਲਤ ਨਹੀਂ ਹੁੰਦਾ। ਕੌੜਾ ਹੈ ਪਰ ਸੱਚ ਹੈ। ਦੂਸਰਿਆਂ ਨੂੰ ਰਵਾ ਕੇ ਜ਼ਿੰਦਗੀ ਦੇ ਮਜ਼ੇ ਲੈਣ ਵਾਲੇ, ਸਬਰ ਰੱਖੋ, ਜ਼ਿੰਦਗੀ ਇੱਕ ਦਿਨ ਤੁਹਾਡੇ ਮਜ਼ੇ ਵੀ ਲਏਗੀ। ਜ਼ਿੰਦਗੀ ਦਾ ਸਭ ਤੋਂ ਔਖਾ ਕੰਮ ਲੋਕਾਂ ਦੇ ਚਿਹਰੇ ਦਾ ਪਿੱਛੇ ਦਾ ਅਸਲੀ ਚਿਹਰਾ ਪਹਿਚਾਨਣਾ। ਸਰੀਰ ਤੋਂ ਜ਼ਿਆਦਾ ਸ਼ਬਦਾਂ ਨੂੰ ਸੁੰਦਰ ਰੱਖੋ, ਕਿਉਂਕਿ ਲੋਕ ਚਿਹਰੇ ਭੁੱਲ ਜਾਂਦੇ ਹਨ ਪਰ ਸ਼ਬਦਾਂ ਨੂੰ ਹਮੇਸ਼ਾ ਯਾਦ ਰੱਖਦੇ ਹਨ। ਜ਼ਿੰਦਗੀ ਨੂੰ ਦੇਖਣੇ ਦਾ ਸਭ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ। ਜੋ ਸਟੇਟਸ ਵਿੱਚ ਦਿਲ ਦੀ ਗੱਲ ਕਹਿ ਦਿੰਦੇ ਹਨ, ਲੋਕ ਗੀਤਾ ਉੱਪਰ ਹੱਥ ਰੱਖ ਕੇ ਵੀ ਸੱਚ ਨਹੀਂ ਬੋਲਦੇ। ਅਗਰ ਇੰਤਜ਼ਾਰ ਸੀਮਾ ਤੋਂ ਜ਼ਿਆਦਾ ਹੋ ਜਾਏ ਤਾਂ ਮਿਲਣੇ ਦਾ ਮੋਹ ਹੌਲੀ-ਹੌਲੀ ਸਮਾਪਤ ਹੋ ਜਾਂਦਾ ਹੈ। ਹਮੇਸ਼ਾ ਐਸੇ ਇਨਸਾਨ ਨੂੰ ਚੁਣੋ ਜੋ ਤੁਹਾਨੂੰ ਰਿਸਪੈਕਟ ਦੇਵੇ, ਕਿਉਂਕਿ ਰਿਸਪੈਕਟ ਪਿਆਰ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ। ਸੱਤ ਜਗ੍ਹਾ ਮੂੰਹ ਮਾਰਨ ਵਾਲੀ ਕੁਆਰੀ ਲੜਕੀ ਨੂੰ ਲੋਕ ਆਸਾਨੀ ਨਾਲ ਆਪਣੀ ਦੁਲਹਨ ਬਣਾ ਲੈਂਦੇ ਹਨ, ਪਰ ਉੱਥੇ ਹੀ ਤਲਾਕਸ਼ੁਦਾ ਜਾਂ ਵਿਧਵਾ ਲੜਕੀ ਨੂੰ ਬਣਾਉਣ ਵਿੱਚ ਸ਼ਰਮ ਆਉਂਦੀ ਹੈ। ਕੌੜਾ ਹੈ ਪਰ ਸੱਚ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਅੱਜ ਕੱਲ੍ਹ ਆਵਾਜ਼ਾਂ ਵਿੱਚ ਤਾਂ ਹਰ ਕਿਸੇ ਦੇ ਤਾਕਤ ਹੁੰਦੀ ਹੈ। ਤੁਸੀਂ ਆਪਣੇ ਵਿਚਾਰਾਂ ਨੂੰ ਥੋੜ੍ਹੀ ਜਿਹੀ ਤਾਕਤ ਦਿਓ। ਜਿਸ ਦੇ ਨਾਲ ਤੁਸੀਂ ਪਿਆਰ ਕਰਦੇ ਹੋ, ਉਸ ਦੇ ਨਾਲ ਸੌਣ ਨਾਲ ਤੁਹਾਨੂੰ ਨੀਂਦ ਗਹਿਰੀ ਆਉਂਦੀ ਹੈ ਤੇ ਡਿਪਰੈਸ਼ਨ ਤੋਂ ਵੀ ਆਜ਼ਾਦੀ ਮਿਲਦੀ ਹੈ। ਔਰਤ ਮਹੀਨੇ ਤੱਕ ਸੰਭੋਗ ਨਾ ਕਰੇ ਤਾਂ ਕੀ ਕੁਝ ਹੋ ਸਕਦਾ ਹੈ? ਨੰਬਰ 1, ਗੈਰ ਮਰਦਾਂ ਦੇ ਵੱਲ ਮਨ ਆਕਰਸ਼ਿਤ ਹੋਣ ਲੱਗੇਗਾ। ਨੰਬਰ 2, ਛੋਟੀ-ਛੋਟੀ ਗੱਲਾਂ ਉੱਪਰ ਪਤੀ ਨਾਲ ਲੜਾਈ ਹੋਣ ਲੱਗੇਗੀ। ਨੰਬਰ 3, ਛੋਟੀ-ਛੋਟੀ ਗੱਲ ਉੱਪਰ ਗੁੱਸਾ ਬਹੁਤ ਆਵੇਗਾ। ਨੰਬਰ 4, ਪੁਰਾਣੇ ਆਸ਼ਿਕ ਦੀ ਯਾਦ ਆਏਗੀ। ਨੰਬਰ 5, ਨੀਂਦ ਨਾ ਆਉਣ ਦੀ ਸਮੱਸਿਆ ਹੋਣ ਲੱਗੇਗੀ। ਨੰਬਰ 6, ਘਰ ਦਾ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰੇਗਾ। ਨੰਬਰ 7, ਔਰਤ ਦੇ ਸੁਭਾਅ ਵਿੱਚ ਚਿੜਚਿੜਾਪਨ ਆਉਣ ਲੱਗੇਗਾ। ਸਾਈਕੋਲੋਜੀ ਦੇ ਅਨੁਸਾਰ ਕਦੀ-ਕਦੀ ਕੋਈ ਇਨਸਾਨ ਇੰਨੀ ਗਹਿਰਾਈ ਤੱਕ ਦਿਲ ਵਿੱਚ ਉਤਰ ਜਾਂਦਾ ਹੈ, ਉਹ ਤੁਹਾਨੂੰ ਕਿੰਨਾ ਵੀ ਹਰਟ ਕਰੇ, ਕਿੰਨਾ ਵੀ ਦੁੱਖ ਦੇਵੇ, ਫਿਰ ਵੀ ਤੁਸੀਂ ਆਪਣੀ ਹਰ ਸਾਹ ਵਿੱਚ ਉਸ ਨੂੰ ਯਾਦ ਕਰਦੇ ਹੋ। ਕਿਸੇ ਦੇ ਇੰਨੇ ਜ਼ਿਆਦਾ ਆਦੀ ਕਦੀ ਨਾ ਬਣੋ। ਕੌੜੀ ਜ਼ੁਬਾਨ ਵਾਲੀ ਔਰਤ ਦੀ ਪਰਛਾਈ ਤੱਕ ਨੂੰ ਵੀ ਖੁਦ ਦੇ ਉੱਪਰ ਪੈਣ ਨਹੀਂ ਦੇਣਾ ਚਾਹੀਦਾ। ਨਰਕ ਵੀ ਇਹਨਾਂ ਤੋਂ ਚੰਗਾ ਹੈ। ਚੁੱਕ ਜਾਏ ਨਾ ਬਾਪ ਦੀ ਨਜ਼ਰ, ਐਸਾ ਕੰਮ ਨਹੀਂ ਕਰਨਾ। ਸੁਣੋ ਲੜਕੀਓ, ਤੁਸੀਂ ਆਪਣੇ ਲੜਕੀ ਹੋਣ ਉੱਪਰ ਆਪਣੇ ਪਿਤਾ ਦਾ ਗੌਰਵ ਬਣਨਾ, ਉਹਨਾਂ ਨੂੰ ਸ਼ਰਮਸਾਰ ਨਹੀਂ ਕਰਨਾ। ਦੋ ਵੱਡੀ ਉਮਰ ਦੀਆਂ ਔਰਤਾਂ ਦੀ ਲੜਾਈ ਪਿੰਡ ਦੇ ਅੱਧੇ ਮਰਦਾਂ ਦੀ ਪੋਲ ਖੋਲ੍ਹ ਦਿੰਦੀ ਹੈ। ਜਦੋਂ ਪਤੀ-ਪਤਨੀ ਵਿੱਚ ਮਨ-ਮੁਟਾਵ ਹੋ ਜਾਏ ਤਾਂ ਆਪਸ ਵਿੱਚ ਗੱਲਬਾਤ ਕਰਕੇ ਸੁਲ੍ਹਾ ਕਰ ਲਿਆ ਕਰੋ। ਜੀਜਾ, ਭੂਆ, ਫੁੱਫੜ, ਭੈਣ ਨੂੰ ਵਿਚੋਲਾ ਨਾ ਬਣਾਇਆ ਕਰੋ। ਇਹ ਸੁਲ੍ਹਾ ਨਹੀਂ ਕਰਵਾਉਂਦੇ, ਰਿਸ਼ਤੇ ਦਾ ਐਂਡ ਹੀ ਕਰਵਾ ਦਿੰਦੇ ਹਨ। ਭੌਂਕਦੇ ਹੋਏ ਕੁੱਤੇ ਉੱਪਰ ਭਰੋਸਾ ਕਰ ਲੈਣਾ, ਪਰ ਮੁਸਕਰਾਉਂਦੇ ਹੋਏ ਪੁਰਸ਼, ਰੋਂਦੀ ਹੋਈ ਇਸਤਰੀ ਉੱਪਰ ਕਦੀ ਭਰੋਸਾ ਨਹੀਂ ਕਰਨਾ। ਵਿਆਹ ਦੇ ਬਾਅਦ ਪਤੀ ਦਾ ਪਿਆਰ ਸਿਰਫ ਬਿਸਤਰ ਤੱਕ ਸੀਮਿਤ ਰਹਿ ਜਾਂਦਾ ਹੈ। ਬਾਕੀ ਸਮਾਂ ਤਾਂ ਉਹ ਚੰਗਾ ਭਾਈ, ਚੰਗਾ ਬੇਟਾ ਬਣਨ ਵਿੱਚ ਬਿਜ਼ੀ ਹੋ ਜਾਂਦਾ ਹੈ। ਵਿਆਹ ਵਿੱਚ ਔਰਤਾਂ ਇੱਕ ਦੂਸਰੇ ਦੇ ਸੂਟ ਦੇਖ ਕੇ ਜਲਦੀ ਹੈ ਤੇ ਪੁਰਸ਼ ਇੱਕ ਦੂਸਰੇ ਦੀਆਂ ਪਤਨੀਆਂ ਨੂੰ ਦੇਖ ਕੇ। ਇੱਕ ਅਨੁਭਵੀ ਡਰਾਈਵਰ ਭਾਰੀ ਤੋਂ ਭਾਰੀ ਗੱਡੀ ਨੂੰ ਵੀ ਆਸਾਨੀ ਨਾਲ ਚਲਾ ਲੈਂਦਾ ਹੈ। ਲੜਕੀਓ, ਅਗਰ ਕੋਈ ਮਰਦ ਤੁਹਾਡੀ ਪ੍ਰਸ਼ੰਸਾ ਕਰੇ ਤਾਂ ਕਦੀ ਖੁਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਆਪਣੇ ਮਾਇਆ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ। ਐਦਾਂ ਹੀ ਕੋਈ ਕਿਸੇ ਦੀ ਪ੍ਰਸ਼ੰਸਾ ਨਹੀਂ ਕਰਦਾ। ਜੋ ਲੜਕੀਆਂ ਕਹਿੰਦੀਆਂ ਹਨ ਕਿ ਮੈਂ ਹੋਰਾਂ ਵਰਗੀ ਨਹੀਂ ਹਾਂ, ਤਾਂ ਫਿਰ ਉਹੀ ਲੜਕੀਆਂ ਇਹ ਕਿਉਂ ਮੰਨ ਲੈਂਦੀ ਹੈ ਕਿ ਹਰ ਲੜਕਾ ਇੱਕੋ ਤਰ੍ਹਾਂ ਦੇ ਹੁੰਦੇ ਹਨ। ਗੱਲ ਕੜਵੀ ਹੈ ਪਰ ਸੱਚ ਹੈ।
ਪਿਆਰੇ ਦੋਸਤੋ, ਅਗਰ ਤੁਹਾਨੂੰ ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਬਹੁਤ ਪ੍ਰੇਰਣਾ ਦਿੰਦਾ ਹੈ ਅੱਗੇ ਤੋਂ ਹੋਰ ਵਧੀਆ ਵੀਡੀਓ ਬਣਾਉਣ ਦੇ ਲਈ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।